ਹਾਂਜੀ ਅਸੀਂ ਰਾਜ ਆਪਾਂ ਕੋਰਪ ਕੰਪਲੈਕਸ ਹੁਸ਼ਿਆਰਪੁਰ ਦੇ ਵਿੱਚ ਆਏ ਹੈਗੇ ਆ ਕੀ ਹੈਗਾ ਅੱਜ ਦਾ ਮੋਟਿਵ ਤਾਂ ਟੱਕ ਕੋਨ ਕੰਪਲੈਕਸ ਦੀ ਟਾਟਾ ਜਿਹੜਾ ਇੱਕ ਤਾਂ ਪਤਾ ਹੈਗਾ ਕਿ 17 ਅਗਸਤ ਨੂੰ ਮੁੱਦਦ ਚ ਲੱਗਦੇ ਨੇ ਚੜਾ ਕਾ ਚਾਹ ਅ ਅਕਮੋਤ ਪ੍ਰਮੋਤੇਸ਼ ਸਿਉਰਟੀ ਕੈਪਟਨ ਯਾਦ ਹੈ ਤੇ ਉਸ ਤੋਂ ਇਲਾਵਾ ਜਿਹੜਾ ਹੈਗਾ ਕੋਰਪ ਕੰਪਲੈਕਸ ਇੱਕ ਕਰਜ਼ੀ ਨੂੰ ਰਹਿ ਨਹੀਂ ਦੇ ਕਿ ਵੀ ਅ ਬੁਰੀ ਸਿਉਰਟੀ ਦੇ ਦਿਨ ਤੋਂ ਕੋਈ ਤੋਂ ਮਾਈਟ ਨਾ ਹੋਵੇ ਉਹਦੇ ਮੱਦੇਨਜ਼ਰ ਜਿਹੜਾ ਕਿ ਉਹਦੀ ਸਿਉਰਟੀ ਰਿਵਿਊ ਕਰਨ ਵਾਸਤੇ ਉਹਦੀ ਸਿਉਰਟੀ ਨੂੰ ਸਟਰੈਂਥਨ ਕਰਨ ਵਾਸਤੇ ਤੇ ਜਿਹੇ ਸੇਮ ਟਾਈਮ ਇੱਥੇ ਤੁਹਾਨੂੰ ਪਤਾ ਕਈ ਵਾਰੀ ਆਹ ਕੋਰਪਸ ਕੰਪਲੈਕਸ ਦੇ ਆਸ-ਪਾਸ ਜਾਂ ਜਿਹੜਾ ਹੈਗਾ ਅੰਦਰ ਕੋਈ ਪਾਈਪ ਚੋਰੀ ਹੋ ਜਾਂਦਾ ਹੈਗਾ ਜਾਂ ਪਰ ਰੋਟ ਚੀ ਜਾ ਜਾਂਦਾ ਹੈਗੀ ਇਹ ਕੋਈ ਸਬਸਕ੍ਰਿਪਸ਼ਨ ਬੰਦੇ ਸਿੱਕੇ ਬੰਦੇ ਮੂਵ ਕਰਦੇ ਨੇ ਕਿਉਂਕਿ ਉਹਨਾਂ ਨੂੰ ਧਿਆਨ ਰੱਖ ਕੇ ਸਾਡੇ ਚੈਕਿੰਗ ਕੀਤੀ ਗਈ ਇੱਥੇ ਕੋਈ ਸਿਕਿਉਰਿਟੀ 'ਚ ਕੋਈ ਕਮੀ ਹੋਏਗੀ ਉਹਨੂੰ ਰਿਵਿਊ ਕਰਕੇ ਅਪਗ੍ਰੇਡ ਕਰਾਂਗੇ ਸਾਥ ਹੀ ਜਿਹੜਾ ਹੈਗਾ ਸੈਸਿੰਦਰ ਸਾਹਿਬ ਤੇ ਬਾਕੀ ਸੀਨੀਅਰ ਜੁਡੀਸ਼ੀਅਲ ਅਫਸਰਟ ਨਾਲ ਮੀਟਿੰਗ ਕਰਕੇ ਆਪਾਂ ਪਿੱਛੇ ਦਿੱਤਾ ਗਿਆ ਬੜੀ 15 ਅਗਸਤ ਦੇ ਦੌਰਾਨ ਬਦਲੇ ਜਰਰੀ ਜਿਹੜੀ ਸਿਕਿਉਰਿਟੀ ਰਿਵਿਊ ਜਾਰੀ ਹੈ ਅਦਰਵਾਇਜ਼ ਉਸ ਦਾ ਰੱਖਿਆ ਗਿਆ ਉਹ ਬੰਦੋਬਸਤ ਪੰਜਾਬ ਸਾਹਿਬ ਦੇ ਸਪੈਸ਼ਲ ਜਿਹੇ ਲਾਅ ਨੋਟ ਜੀਏ ਜਦਰੰਦਰ ਰੇਨ ਦੇ ਡਾਇਰੈਕਸ਼ਨਾਂ ਤੇ ਆਸੀ ਕੋਰਟ ਹਾਲ ਵਿੱਚ ਸਿਕਿਉਰਿਟੀ ਰਿਵਿਊ ਕਰ ਰਹੇ ਹਾਂ ਇਸ ਤੋਂ ਇਲਾਵਾ ਉਸ ਤੋਂ ਇਲਾਵਾ ਵੀ ਜਿਹੜੀ ਪਬਲਿਕ ਸਿਕਿਉਰਿਟੀ ਰਿਵਿਊ ਕੀਤਾ ਕਰਸ਼ੰਕਰ ਤੇ ਦਸਵਾ ਮੁਕੇਰੀਆਂ ਸਾਰੇ ਥਾਵਾਂ ਤੇ ਐਸਪੀ ਰੈਂਕ ਤੇ ਅਫਸਰਾਂ ਨੂੰ ਕੀਤੀ ਇਹ ਤੁਹਾਡਾ ਸਰਚ ਤੋਂ ਬਿਆਨ ਜਿਹੜਾ ਲਗਾਤਾਰ ਜਾਰੀ ਰਹੇਗਾ ਨਰਤਿਆਂ ਤੱਕ ਜਾਂ 15 ਅਗਸਤ ਤੱਕ ਜੀ ਜੀ ਆਪਨਾ ਹਾਂ ਤੁਹਾਨੂੰ ਪਤਾ ਹੈ ਕਿ ਕੰਟੀਨਿਊਸ ਰਹਿੰਦਾ ਹੈਗਾ ਸਰਚ ਆਪਰੇਸ਼ਨ ਰੈਂਡਮ ਟਾਈਮਸ ਤੇ ਪਰ ਹੁਣ ਜਿਹੜਾ ਹੈਗਾ 15 ਅਗਸਤ ਨੂੰ ਮੱਦੇਨਜ਼ਰ ਰੱਖਦੇ ਹੋ ਤਾਂ ਪਤਾ ਹੈਗਾ ਸਿਕਿਉਰਿਟੀ ਆਪਣਾ ਅਪਗ੍ਰੇਡ ਕੀਤਾ ਜਾਵੇਗਾ ਤੇ ਉਸੇ ਦੇ ਲੜੀਚ ਜਿਹੜਾ ਹੈਗਾ ਉਹ ਡੇਲੀ ਸਰਚ ਆਪਰੇਸ਼ਨਸ ਨਾਕਾਬੰਦੀ ਚੈਕਿੰਗਸ ਸਵੇਰੇ ਸ਼ਾਮ ਨੂੰ ਉਹ ਜਾਰੀਆਂ ਰਹਿਣਗੀਆਂ ਤੇ ਚੰਗੀ ਚੈਕਿੰਗ ਕੀਤੀ ਜਾਏਗੀ ਸਿਕਿਉਰਿਟੀ ਨੂੰ ਪੂਕਤਾ ਚਾਰਚੋਂ ਬੰਦ ਰੱਖਿਆ ਜਾਵੇਗਾ ਇਹ ਮਾਤਾ ਚੰਤਪੂਣ ਦੇ ਮੇਲੇ ਨੂੰ ਲੈ ਕੇ ਆਪਣੇ ਵੱਲੋਂ ਅਸਥਾਈ ਚੌਂਕੀ ਦਾ ਵਿੱਥਾ ਕੁ ਨਿਰਮਾਣ ਕੀਤਾ ਗਿਆ ਕਿਤੇ ਵੀ ਉੱਥੇ ਸਾਡਾ ਕੰਟਰੋਲ ਰੂਮ ਸਟੈਬਲਿਸ਼ ਕੀਤਾ ਜਾ ਰਿਹਾ ਹੈ ਤੇ ਉਸ ਤੋਂ ਇਲਾਵਾ ਜਿਹੜਾ ਹੈਗਾ ਦੋ ਥਾਵਾਂ ਤੇ ਸਾਡੀ ਪੁਲਿਸ ਟੀਮ ਸੇ ਪੱਕੇ ਤੌਰ ਤੇ ਟੈਂਸ ਲਾ ਕੇ ਬੈਠੇਗੀ ਉਸ ਤੋਂ ਇਲਾਵਾ ਸਾਡੇ ਜਿਹੜੇ ਹੈਗੇ 10 ਤੋਂ ਜ਼ਿਆਦਾ ਨਾਕੇ ਲੱਗ ਰਹੇ ਹੈ ਤੇ ਪੈਟਰੋਲਿੰਗ ਟੀਮ ਜਿਹੜੀ ਹੈਗੀ ਤਨਾਤ ਪੂਣੀਆਂ ਟ੍ਰੈਫਿਕ ਤੇ ਮੁਲਾਜ਼ਮ ਤਨਾਤ ਪੂਣਗੇ ਲਗਭਗ 300 ਮੁਲਾਜ਼ਮ ਅਸੀਂ ਰਾਤਿੰਨੇ ਜਿਹੜੇ ਹੈ ਕਿ ਉੱਥੇ ਮਾਤਾ ਚੰਤਪੂਣ ਦੇ ਮੇਲੇ ਨੂੰ ਧਿਆਨ ਚ ਰੱਖਦੇ ਤਨਾਤ ਕਰਦੇ